ਸਵਾਗਤ ਤੁਸੀਂ ਦੇਖ ਰਹੇ ਹੋ ਦਿੱਲੀ ਪੋਸਟ ਪੰਜਾਬੀ ਪਿਛਲੇ ਦਿਨੀ ਕੋਈ ਸਿੰਗਰ ਜਦੋਂ ਅਸੀਂ ਕੋਈ ਵੀ ਇੰਡਸਟਰੀ ਦੀ ਗੱਲ ਕਰ ਜਦੋਂ ਕੋਈ ਪਰੇਸ਼ਾਨ ਹੁੰਦਾ ਹੈ ਤਾਂ ਜਿਹੜਾ ਸਬਰ ਦਾ ਜਿਹੜਾ ਇੱਕ ਘੜਾ ਹੁੰਦਾ ਹੈ ਜਦੋਂ ਫੁੱਟਦਾ ਹੈ ਤਾਂ ਉਸ ਤੋਂ ਬਾਅਦ ਜਵਾਲਾਮੁਖੀ ਜ਼ੋਰ ਫੜਦਾ ਹੈ ਤਾਂ ਕੋਈ ਸਿੰਗਰ ਸਾਹਮਣੇ ਆਏ ਸੀ ਜਿਨ੍ਹਾਂ ਨਾਲ ਤੱਕਾ ਹੋਇਆ ਤਾਂ ਹੁਣ ਨਵਾਬ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ 뮤직 ਇੰਡਸਟਰੀ ਨੂੰ ਬਹੁਤ ਪਪੂਲਰ Song ਦਿੱਤੇ ਨੇ ਹਰ ਕੋਈ ਜਾਣਦਾ ਐਕਸਪਰਟ ਜੱਟ ਹੋਵੇ ਚਾਹੇ ਹੋਰ ਕਈ ਜਿਹੜੇ ਹਿੱਟ ਗਾਣੇ ਜਿਹੜੇ ਉਹਨਾਂ ਨੇ ਇੰਡਸਟਰੀ ਤੇ ਪਰ ਉਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਮਿਊਜ਼ਿਕ ਡਾਇਰੈਕਟਰ ਦੇ ਵੱਲੋਂ ਤੱਕਾ ਕੀਤਾ ਗਿਆ ਉਹਨਾਂ ਤੋਂ ਹੀ ਜਾਣਾਂਗੇ ਕੌਣ ਉਹ ਮਿਊਜ਼ਿਕ ਡਾਇਰੈਕਟਰ ਹੈਗਾ ਕਿੰਨੇ ਟਾਈਮ ਤੋਂ ਤੱਕਾ ਹੋਇਆ ਤੇ ਕੀ ਉਸ ਤੱਕੇ ਦੇ ਪਿੱਛੇ ਜਿਹੜੀ ਵਜ੍ਹਾ ਹੈ ਨਵਾਬ ਸਾਹਿਬ ਤੋਂ ਪਹਿਲਾਂ ਤਾਂ ਜਦੋਂ ਅਸੀਂ ਸੁਣਦੇ ਹਾਂ ਜਦੋਂ ਇੱਕ ਸਟੇਜਾਂ ਤੇ ਇੱਕ ਹੋਵਾ ਹੁੰਦਾ ਇੱਕ ਕਲਾਕਾਰ ਦਾ ਬਹੁਤ ਲੋਕਾਂ ਦੇ ਵਿੱਚ ਇਨਾਮ ਹੁੰਦਾ ਪਰ ਜਦੋਂ ਪਿਛਲੀ ਜਿਹੜੀ ਇੱਕ ਘੜੀ ਹੁੰਦੀ ਹੈ ਬੜੀ ਪਰੇਸ਼ਾਨੀ ਦੀ ਹੁੰਦੀ ਹੈ ਕੌਣ ਉਹ ਬੰਦਾ ਹੈਗਾ ਜਿਸ ਨੇ ਤੱਕਾ ਕੀਤਾ ਅ ਦੇਖੋ ਇਹ 뮤ਜ਼ਿਕ ਡਾਇਰੈਕਟਰ ਆ ਗੁਰਸਿੱਧੂ ਚਰਚਿਤ ਨਾਮ ਆ ਗੁਰਸਿੱਧੂ ਸੋ ਅੱਜ ਤੋ 3 ਸਾਲ ਪਹਿਲਾਂ ਜਿਹੜੀ ਆਪਣੀ ਇਹਨਾਂ ਨਾਲ ਗਾਣਿਆਂ ਨੂੰ ਰਿਲੇਟਡ ਗੱਲ ਹੋਈ ਸੀਗੀ ਸਟੂਡੀਓ ਦੇ ਵਿੱਚ ਸਾਡੇ 5 ਗਾਣੇ ਸੀਗੇ ਜਿਹਦੇ ਵਿੱਚੋਂ ਇਹਨਾਂ ਨੇ ਸਾਨੂੰ 3 ਸਾਲਾਂ ਦੇ ਵਿੱਚ ਜਿਹੜੇ 2 ਹੀ ਗਾਣੇ ਦਿੱਤੇ ਬਾਕੀ ਤਾਂ ਐਸਾ ਉਹ ਡੱਮੀ ਸੀਗੀ ਠੀਕ ਆ ਤੀਜਾ ਗਾਣਾ 2 ਗਾਣੇ ਇਹਨਾਂ ਨੇ 1 ਵੀਕ ਦੇ ਵਿੱਚ ਇਹਨਾਂ ਨੇ ਡੱਮੀ ਬਣਾਤੀ ਠੀਕ ਹੈ ਜੀ ਇਹ ਜਾਨਾ ਚਾਣਾ ਮਤਲਬ ਕਹਾਣੀ ਕੀ ਹੈਗੀ ਹੈ ਤੁਹਾਨੂੰ ਗਾਣੇ ਤੁਸੀਂ ਇਹਨਾਂ ਨਾਲ ਬੌਂਡ ਹੋਏ ਸੀ ਜਾਂ ਤੁਸੀਂ ਇਹਨਾਂ ਨੂੰ ਪੈਸਾ ਦਿੱਤਾ ਕੀ ਕਹਾਣੀ ਕੀ ਹੈ ਪੂਰੀ ਨਹੀਂ ਨਹੀਂ ਆਪਾਂ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਨਾ ਉਹ ਮੈਂ ਤੁਹਾਨੂੰ ਥੋੜਾ ਜਿਆਦਾ ਬਰੀਫ ਦੇ ਵਿੱਚ ਦੱਸ ਦੇਣਾ ਕਿ 3 ਸਾਲਾਂ ਦੇ ਵਿੱਚ ਇਹਨਾਂ ਨੇ ਸਾਨੂੰ ਗਾਣੇ ਨਹੀਂ ਦਿੱਤੇ ਠੀਕ ਹੈ ਜੀ ਕਮਿਟਮੈਂਟ ਨਹੀਂ ਦਿੱਤੀ ਕਿਉਂਕਿ ਕਮਿਟਮੈਂਟ ਇਦਾਂ ਹੁੰਦਾ 3 ਸਾਲਾਂ ਬਾਅਦ ਤਾਂ ਜਨਰੇਸ਼ਨ ਵੀ ਚੇਂਜ ਹੋਣ ਲੱਗ ਜਾਂਦੀ ਹੈ ਦੇਖੋ ਮਿਊਜ਼ਿਕ ਚੇਂਜ ਹੋਣ ਲੱਗ ਗਿਆ ਅੱਜ ਤੋਂ 3 ਸਾਲ ਪਹਿਲਾਂ ਕਿਦਾਂ ਦਾ ਸੀਗਾ ਹੁਣ ਕਿਦਾਂ ਦਾ ਠੀਕ ਹੈ ਉਸ ਵਿੱਚ ਜਨਵਰੀ ਦੇ ਵਿੱਚ ਸਾਡੀ ਗੱਲ ਹੋਈ ਸੀਗੀ ਜਿਹਦੇ ਵਿੱਚ ਇਹਨਾਂ ਨੇ ਦੋ ਡਮੀਆਂ ਸਾਨੂੰ ਬਣਾਈ ਬਣਾ ਕੇ ਦਿੱਤੀਆਂ ਠੀਕ ਹੈ ਸਾਨੂੰ ਤਾਂ ਇਹ ਸੀ ਕਿ ਬੜਾ ਸੁਪਰ ਫਾਸਟ ਕੰਮ ਚੱਲ ਰਿਹਾ ਠੀਕ ਹੈ ਉਸ ਝੰਡਰ ਦੇ ਵਿੱਚ ਅਸੀਂ ਇਹਨਾਂ ਨੂੰ ਪੇਮੈਂਟ ਕਰਤੀ ਠੀਕ ਹੈ ਜੀ ਟਰਸਟ ਦੇ ਤੌਰ ਤੇ ਕਿ ਇਹਨਾਂ ਨੂੰ ਪਹਿਲਾ ਪੇਮੈਂਟ ਕਰਤੀ ਆ ਜਿੱਦਾਂ 25% ਠੀਕ ਹੈ ਫਿਰ 30% ਹੋਰ ਦੇਤੀ ਦੋ ਕੁ ਮਹੀਨਿਆਂ ਦੇ ਵਿੱਚ ਫਿਰ ਦੋ ਮਹੀਨਤ ਬਾਅਦ ਜਿਹੜੀ ਇਹਨਾਂ ਨੂੰ ਆਪਾਂ ਨੂੰ ਅਸੀਂ 85% ਜਿਹੜੀ ਆ ਪੇਮੈਂਟ ਉਹ ਆਪਾਂ ਦੇ ਦਿੱਤੀ ਹੈ ਇਹਨਾਂ ਨੂੰ ਠੀਕ ਆ ਉਸ ਤੋਂ ਬਾਅਦ ਇਹਨਾਂ ਨੇ ਡੰਮੀ ਤੋਂ ਬਾਅਦ ਸਾਨੂੰ ਜਿਹੜੇ ਗਾਣੇ ਆ ਉਹ ਸਵਾ ਸਾਲ ਬਾਅਦ ਮੈਨੂੰ ਦੋ ਗਾਣੇ ਦਿੱਤੇ ਉਹ ਵੀ ਲੜ ਕੇ ਹੁਣ ਤੁਸੀਂ ਇਹ ਦੇਖੋ ਕਿ ਮੈਂ ਇਹਨਾਂ ਨੂੰ ਮੈਸੇਜ ਕਰਦਾ ਕਿ ਭਾਜੀ ਜੇ ਤੁਸੀਂ ਕੰਮ ਨਹੀਂ ਕਰਨਾ ਇਹ ਅਕਾਊਂਟ ਆ ਮੇਰਾ ਜੋ ਆਪਾਂ ਤੁਹਾਨੂੰ ਪੇਮੈਂਟ ਦਿੱਤੀ ਆ ਉਹ ਉਹ ਸਾਰੇ ਸਕਰੀਨਸ਼ਾਟ ਆ ਉਹ ਤੁਸੀਂ ਸਾਨੂੰ ਰਿਵਰਸ ਕਰ ਦਿਓ ਸਾਨੂੰ ਤੁਹਾਡੇ ਨਾਲ ਕੋਈ ਲੱਲਾ ਕੱਖਾਂ ਦੀ ਤੌਰ ਤੇ ਜੋ ਹੈਗਾ ਜੋ ਇੱਕ ਫਿਰ ਇਹਨਾਂ ਨੇ ਕੀ ਕੀਤਾ ਸਾਨੂੰ ਮਿਕਸ ਮਾਸਟਰ ਵਾਲੇ ਦਾ ਨੰਬਰ ਭੇਜਤਾ ਦੇਖੋ ਉਹ ਇਹ ਡਿਊਟੀ ਉਹਨਾਂ ਦੀ ਆ ਮਿਕਸ ਮਾਸਟਰ ਕਰਾ ਕੇ ਦੇਣਾ ਮਿਕਸ ਮਾਸਟਰ ਮੈਂ ਖੁਦ ਫੋਨ ਕਰਾ ਕਰਾ ਕੇ ਉਸ ਨਾਲ ਗੱਲ ਕਰਕੇ ਆਪਣਾ ਜਿਹੜਾ ਮਿਕਸ ਮਾਸਟਰ ਹੁੰਦਾ ਉਸ ਤੋਂ ਲੈ ਗਾਣੇ ਉਦੋਂ ਬਾਅਦ ਇਹਨਾਂ ਨੇ 10 ਮਹੀਨੇ ਮੇਰਾ ਕੋਈ ਮੈਸੇਜ ਦਾ ਰਿਪਲਾਈ ਨਹੀਂ ਦਿੱਤਾ ਠੀਕ ਆ ਕਿਉਂਕਿ ਇਹਨਾਂ ਨੂੰ ਏਦਾਂ ਹੋ ਜਾਂਦਾ ਕਿ ਯਾਰ ਇਹ ਬੰਦਾ ਸਾਨੂੰ ਏਦਾਂ ਕਿਵੇਂ ਬੋਲਤਾ ਹੁੰਦਾ ਹੀ ਹਰ ਇੱਕ ਦੇ ਮਨ ਦੇ ਵਿੱਚ ਚੱਲਦਾ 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 ਫਿਰ ਇਹਨਾਂ ਨੇ ਸਾਨੂੰ ਇੱਕ ਡੰਮੀ ਦਿੱਤੀ ਫਿਰ ਉਸ ਦਾ ਵੀ ਕੁਝ ਨਹੀਂ ਬਣਿਆ ਉਹ ਦੇਖੋ ਅਸੀਂ ਉਹ ਸ਼ੂਟ ਕਰ ਲਿਆ ਸਾਡੇ ਤਾਂ ਪੈਸੇ ਲੱਗ ਗਏ ਸਾਤ ਉਹ ਤੋਂ ਬਾਅਦ ਅਸੀਂ ਸ਼ੂਟਾਂ ਤੇ ਪੈਸੇ ਲਾ ਲਏ ਉਸ ਤੋਂ ਬਾਅਦ ਇਹ ਬੰਦੇ 2 ਫਰਵਰੀ 2024 ਦੇ ਵਿੱਚ ਇਹ ਇੱਥੇ ਆਏ ਇੰਡੀਆ ਦੇ ਵਿੱਚ ਠੀਕ ਹੈ ਉਦੋਂ ਪਹਿਲਾਂ ਵੀ ਆਏ ਬਟ ਇਹਨਾਂ ਨੇ ਸਾਨੂੰ ਦੱਸਿਆ ਨਹੀਂ ਕਿ ਜੇ ਦੱਸਾਂਗੇ ਤਾਂ ਬੁਲਾਣਾ ਪੈਣਾ ਦੁਬਾਰ ਤੋਂ ਕੀ ਇੱਥੇ ਹੀ ਇਹਨਾਂ ਨੇ ਬੈਠ ਕੇ ਕਰਾ ਲੈਣਾ ਕੰਮ ਦੱਸਿਆ ਨਹੀਂ ਸਾਨੂੰ ਇਹ ਚੋਰੀ ਚੋਰੀ ਆ ਕੇ ਆਪਣਾ ਚੱਲ ਗਏ ਉਸ ਤੋਂ ਬਾਅਦ ਇਹ ਫਰਵਰੀ 2024 ਦੇ ਵਿੱਚ ਆਏ ਗੁਰਸਿੱਧੂ ਦੀ ਸਿਸਟਰ ਦੀ ਮੈਰੀ ਸੀਗੀ ਥੈਨ ਮੈਂ ਇਹਨਾਂ ਤੋਂ ਮਾਸਟਰ ਮੰਗਿਆ ਇਹ ਕਹਿੰਦੇ ਕਿ ਜੀ ਜਿਹੜੀ ਅਸੀਂ ਫਾਈਲਾਂ ਲੈ ਕੇ ਆਏ ਸੀ ਉਹ ਕਰਪਟ ਹੋ ਗਈਆਂ ਫਿਰ ਮੈਂ ਇਹਨਾਂ ਨੂੰ ਯਾਰ ਥੋੜਾ ਜਿਹਾ ਹੋਇਆ ਮੈਂ ਕਿਹਾ ਯਾਰ ਮੇਰੀਆਂ ਹੀ ਫਾਈਲਾਂ ਕਰਪਟ ਹੋਣੀਆਂ ਸੀਗੀਆਂ ਠੀਕ ਆ ਬਾਕੀ ਜਿਹੜੇ ਤੁਸੀਂ ਆਪਦੇ ਗਾਣੇ ਕਰ ਰਹੇ ਹੋ ਐਲਬਮ ਕਰ ਰਹੇ ਹੋ ਜਾਂ ਹੋਰ ਗਾਣੇ ਕਰ ਰਹੇ ਹੋ ਉਹਨਾਂ ਦੀ ਫਾਈਲਾਂ ਨਹੀਂ ਕਰਪਟ ਹੋਈਆਂ ਫਿਰ ਉਤੋਂ ਸਾਡੀ ਥੋੜੀ ਤੂ ਤੂ ਮੈਮ ਹੋਈ ਮੈਂ ਕਿਹਾ ਠੀਕ ਆ ਯਾਰ ਭਾਈ ਨਹੀਂ ਕਰਨਾ ਕੰਮ ਤਾਂ ਕੋਈ ਗੱਲ ਨਹੀਂ ਉਸ ਤੋਂ ਬਾਅਦ ਇਹਨਾਂ ਦਾ ਕੋਈ ਰਿਵਰਟ ਨਹੀਂ ਬਸ ਭਾਜੀ ਪੇਜ ਰਹੇ ਆ ਅੱਜ ਅਸੀਂ ਸਟੂਡੀਓ ਜਾ ਰਹੇ ਆ ਭਾਜੀ ਨਵਾਂ ਸਟੂਡੀਓ ਲਾਇਆ ਬਸ ਅੱਜ ਜਾ ਰਹੇ ਆ ਕੱਲ ਜਾ ਰਹੇ ਆ ਉਸ ਤੋਂ ਬਾਅਦ ਜਨਵਰੀ 2025 ਦੇ ਵਿੱਚ ਮੈਂ ਲਾਈਵ ਆ ਕੇ ਮੈਂ ਗੁੱਸਾ ਕੱਟਿਆ ਫਿਰ ਇਸ ਬੰਦੇ ਦੇ ਮੈਨੂੰ 10 ਫੋਨ ਆਏ ਕੀ ਯਾਰ ਭਾਜੀ ਗੱਲ ਕਰ ਲੈਨੇ ਆਪਾਂ ਨਬੇੜ ਦੀਏ ਜਿਹੜੇ ਵੀ ਤੁਹਾਡੇ ਗਾਣੇ ਹੁਣ ਦੇਖੋ ਜੇ 3 ਸਾਲਾਂ ਬਾਅਦ ਜੇ ਮੇਰੇ ਲਾਈਵ ਆ ਕੇ ਮੈਂ ਇੱਕ ਇਦਾਂ ਦਾ ਬੰਦਾ ਮੈਂ ਕਦੇ ਕੰਟਰੋਵਰਸੀ ਚ ਨਹੀਂ ਆਇਆ ਮੈਂ 6 ਸਾਲ ਬੜਾ ਸ਼ਾਂਤ ਮਈ ਰਿਆ ਮਤਲਬ ਮੈਂ ਇਦਾਂ ਦਾ ਕਦੇ ਵੀ ਸਟੈਪ ਨਹੀਂ ਲੈਣਾ ਚਾਹੁੰਦਾ ਮਤਲਬ ਮੈਂ ਕਿੱਡਾ ਕੋਈ ਹਰਾਸਮੈਂਟ ਹੋਇਆ ਹੋਊ ਕਿ ਯਾਰ ਮੈਂ ਲਾਈਵ ਆ ਕੇ ਮੈਂ ਕਿਸੇ ਬੰਦੇ ਨੂੰ ਗਾਲਾਂ ਕੱਢ ਰਿਹਾ ਠੀਕ ਆ ਉਹ ਚੀਜ਼ਾਂ ਵੀ ਦੇਖੋ ਉਸ ਤੋਂ ਬਾਅਦ ਇਹ ਬੰਦਾ ਫਿਰ ਮੈਨੂੰ ਕਹਿਣ ਲੱਗਾ ਮੇਰੇ ਨਾਲ ਗੱਲ ਕਰ ਮੈਂ ਕਿਹਾ ਨਹੀਂ ਬਈ ਜੇ ਤੈਨੂੰ ਹੁਣ ਲੱਗਦਾ ਮੈਂ ਤੇਰੇ ਨਾਲ ਗੱਲ ਕਰੂੰਗਾ ਤਾਂ ਫਿਰ ਮੇਰੀ ਜਿਹੜੀ ਆਤਮਾ ਨਾ ਉਹ ਤਾਂ ਖਤਮ ਆ ਮੈਂ ਇਹਨੂੰ ਕਹਾਂ ਤੂੰ ਗੱਲ ਕਰਨੀ ਆ ਮੇਰੇ ਭਰਾ ਨਾਲ ਕਰ ਲਾ ਗੁਰਸਿੱਧੂ ਜਿਹੜਾ ਹੈਗਾ ਉਹ ਮੇਰੇ ਨਾਲ ਗੱਲ ਕਰੇ ਤੇ ਮੈਂ ਫਿਰ ਆਪਾਂ ਕਿਸੇ ਨਾ ਕਿਤੇ ਆਵਾਂਗੇ ਇਸ ਬੰਦੇ ਨੇ ਨਹੀਂ ਇਸ ਬੰਦੇ ਨੂੰ ਇਸ ਬੰਦੇ ਨੂੰ ਮੈਂ ਵਾਇਸ ਨੋਟ ਵੀ ਭੇਜੇ ਕਿ ਕੋਈ ਗੱਲ ਨਹੀਂ ਆਪਾਂ ਦੇਖ ਲਾਂਗੇ ਜੋ ਵੀ ਆ ਦਾ ਪੂਰਾ ਚੈਟ ਦਾ ਜਿਹੜਾ ਮਸਾਲਾ ਹੈਗਾ ਤੁਸੀਂ ਜੋ ਉਹਨਾਂ ਨਾਲ ਗੱਲ ਕਰਦੇ ਮੈਂ ਫਿਰ ਮੈਂ ਆਪਣੇ ਭਰਾ ਨੂੰ ਕਿਹਾ ਕਿ ਮੈਂ ਕਿ ਵੀ ਜਿੰਦੇ ਨਾਲ ਗੱਲ ਕਰ ਲਓ ਫਿਰ ਇਹਨੇ ਫੋਨ ਨਹੀਂ ਚੱਕਿਆ ਉਹਨਾਂ ਦਾ 2-4 ਦਿਨ ਫਿਰ ਮੈਂ ਇਹਨੂੰ ਮੈਸੇਜ ਕੀਤਾ ਕਿ ਕਿੰਨਾ ਟਾਈਮ ਬਈ ਫੋਨ ਨਹੀਂ ਚੱਕੇਗਾ ਫਿਰ ਇਹਨੇ ਚੱਕਿਆ ਫਿਰ ਉਹਦੇ ਨਾਲ ਗੱਲ ਕੀਤੀ ਫਿਰ ਉਹਨਾਂ ਤੋਂ ਅਕਾਊਂਟ ਦੀ ਸਟੇਟਮੈਂਟ ਮੰਗਣ ਲੱਗ ਗਿਆ ਕਿ ਸਾਨੂੰ ਪੇਮੈਂਟ ਦੱਸੋ ਕਿੱਥੇ ਆ ਹੁਣ ਜਿਹੜੇ ਬੰਦੇ ਨੇ ਕੈਸ਼ ਹੀ ਸਾਡੇ ਤੋਂ 5 ਲੱਖ ਰੁਪਇਆ ਲੈ ਗਿਆ ਠੀਕ ਹੈ ਜੀ ਬਾਕੀ ਅਕਾਊਂਟ ਵਿੱਚ ਪਵਾ ਲਈ ਉਹਨੂੰ ਅਸੀਂ ਕਿੱਥੋਂ ਦੇ ਦਈਏ ਡਿਟੇਲ ਕਿੱਥੋਂ ਦੇਈਏ ਨਾ ਅਸੀਂ ਤਾਂ ਉਹਨੂੰ ਜਸਟ ਸਕਰੀਨਸ਼ਾਟ ਦੇ ਉਹ ਦੇ ਸਕਦੇ ਆ ਜਿਹੜੀ ਇਹਨਾਂ ਦੇ ਚੈਟ ਆ ਉਹ ਅਸੀਂ ਆ ਦੇ ਰਹੇ ਆ ਮਤਲਬ ਕੁਝ ਕਾਊਂਟ ਰਾਈ ਗਈ ਮਤਲਬ ट्रांजैक्शन ਕੁਝ ਹੋ ਗਈ ਸੀ ਇੱਕ ਇਹਨਾਂ ਨੇ ਕਿਸੇ ਤੋਂ ਵੋਕਲ ਕਰਾਈ ਥੀ ਉਹ ਆਪਾਂ ਦੇਤੇ ਉਹਨਾਂ ਨੂੰ ਠੀਕ ਹੈ ਜੀ ਜੋ ਪੇਮੈਂਟ ਉਹਨਾਂ ਦੀ ਬੰਦੀ ਸੀਗੀ ਠੀਕ ਹੈ ਸਾਡੀ ਇੰਡਸਟਰੀ ਚ ਇਹ ਚੱਲਦਾ ਕਿ ਜਿੱਦਾਂ ਅਸੀਂ ਕਿਸੇ ਤੋਂ ਕੰਮ ਲਿਆ ਜੇ ਇੰਡੀਆ ਦੇ ਮਤਲਬ ਉਹ ਬਾਹਰ ਬੈਠਿਆ ਚਲ ਠੀਕ ਹੈ ਭਾਜੀ ਤੁਸੀਂ ਉਹਨਾਂ ਨੂੰ ਕਰ ਦਿਓ ਪੇਮੈਂਟ ਤੇ ਆਪਣੇ ਵੱਲੋਂ ਆ ਗਏ ਤੇ ਆਪਾਂ ਉਹ ਲਿਖ ਕੇ ਇਹਨਾਂ ਦੇ ਜਿਹੜੇ ਚੈਟ ਦੇ ਵਿੱਚ ਜਿਵੇਂ 2 ਲੱਖ ਜਾਂ 2.5 ਲੱਖ ਕਿ ਭਾਜੀ 2.5 ਲੱਖ ਕੈਸ਼ ਓਕੇ ਠੀਕ ਆ ਓਕੇ ਥੈਂਕ ਯੂ ਉਹ ਆਪਾਂ ਸਾਰੇ ਸਕਰੀਨਸ਼ਾਟ ਲਾਏ ਹੋਏ ਆ ਠੀਕ ਆ ਜੇ ਹੁਣ ਉਸ ਚੀਜ਼ ਤੋਂ ਵੀ ਬੰਦਾ ਭੱਜੇ ਤਾਂ ਯਾਰ ਬੜੀ ਮਾੜੀ ਗੱਲ ਆ ਕਿ ਹਾਂ ਸਾਨੂੰ ਪੇਮੈਂਟ ਨਹੀਂ ਦਿੱਤੀ ਫਿਰ ਉਦੋਂ ਬਾਅਦ ਆ ਗਈ ਗੱਲ ਐਟ ਦੀ ਐਂਡ ਹਾਲਾਂਕਿ ਮੈਂ ਆਪਦੇ ਬ੍ਰਦਰ ਨੂੰ ਇਹ ਚੀਜ਼ ਨਹੀਂ ਕਹੀ ਸੀ ਕਿ ਜਿਹੜਾ ਇਹਨਾਂ ਮੈਨੂੰ ਲਾਸਟ ਮੈਸੇਜ ਕਿਤੇ ਨਾ ਕਿਤੇ ਆਰਟਿਸਟੇ ਚੋਂ ਆਉਂਦਾ ਕਿ ਯਾਰ ਨਿੰਪੜਦੇ ਮਸਲਤ ਕੀ ਕਿਆ ਲੜਾਈ ਚ ਕਿਆ ਫਾਇਦਾ ਫਿਰ ਮੈਂ ਉਹਨਾਂ ਨੂੰ ਵੀਰ ਨੂੰ ਮੈਂ ਕਿਹਾ ਮੈਂ ਪਰਸੋਂ ਹੀ ਕਿਹਾ ਮੈਂ ਕਿਹਾ ਵੀਰੇ ਇਹ ਬੰਦਾ ਨੇ ਮੈਨੂੰ ਆ ਵੀ ਮੈਸੇਜ ਕੀਤਾ ਸੀਗਾ ਕਿ ਯਾਰ ਡਾਇਰੈਕਟ ਵੀਖ ਲੋ ਕਿ ਲਾਈਵ ਲੋ ਵੀ ਤਾਂ ਸਾਰੇ ਆ ਜਾਂਦੇ ਆ ਮੀਡੀਆ ਕੋਲ ਸਾਰੇ ਚੱਲ ਜਾਂਦੇ ਆ ਕਿਆ ਮਤਲਬ ਕਹਿਣ ਦਾ ਮਤਲਬ ਤਾਂ ਇਹੀ ਸੀਗਾ ਉਹਦਾ ਕਿ ਮੈਂ ਉਹਨੂੰ ਇਹ ਵੀ ਕਿਹਾ ਮੈਂ ਕਿ ਕੋਈ ਗੱਲ ਨਹੀਂ ਯਾਰ ਜਿਵੇਂ ਤੁਸੀਂ ਮੇਰੇ ਨਾਲ ਕੀਤਾ ਤਾਂ ਆਪਾਂ ਕੋਈ ਨਹੀਂ ਦੇਖਦੇ ਆ ਫਿਰ ਕਿਆ ਹੁਣ ਤੈਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਕਿ ਦੁਨੀਆ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਾਡੇ ਗਾਣੇ ਕਿਉਂ ਨਹੀਂ ਆ ਰਹੇ ਲਾਸਟ ਤਿੰਨ ਸਾਲਾਂ ਤੋਂ ਕਿਉਂ ਖੱਜਲਾਂ ਕਿਉਂਕਿ ਪ੍ਰੋਬਲਮ ਬੜੀ ਵੱਡੀ ਆ ਜੇ ਤੁਸੀਂ ਗਾਣਾ ਨਹੀਂ ਦਿੰਦੇ ਦੇਖੋ ਇਹਨਾਂ ਨੇ ਗਾਣੇ ਨਹੀਂ ਦਿੱਤੇ ਸਾਡੀ ਡਿਸਟ੍ਰੀਬਿਊਟਰ ਨਾਲ ਵੀ ਵਿਗੜ ਗਈ ਦੋ ਡਿਸਟ੍ਰੀਬਿਊਟਰ ਨਾਲ ਵਿਗੜ ਗਈ ਹੁਣ ਦੂਜੇ ਨਾਲ ਆ ਉਹ ਵੀ ਕਹਿੰਦੇ ਜੀ ਤੁਸੀਂ ਗਾਣੇ ਸਬਮਿਟ ਨਹੀਂ ਕੀਤੇ ਤੇ ਪਹਿਲਾਂ ਗਾਣੇ ਸਬਮਿਟ ਕਰੋ ਅਸੀਂ ਗਾਣੇ ਕਿੱਥੋਂ ਦੇ ਦਈਏ ਫਿਰ ਇਹ ਕਹਿੰਦਾ ਭਾਜੀ ਤੁਸੀਂ ਗੱਲ ਕਰੋ ਆਪਾਂ ਤੁਹਾਨੂੰ ਗਾਣੇ ਦੇ ਦਾਂ ਮੈਂ ਕਿਹਾ ਹੁਣ ਲੈਣੀ ਨਹੀਂ ਅਸੀਂ ਯਾਰ ਜਿਹੜਾ ਬੰਦਾ ਤੂੰ ਸਾਨੂੰ 3 ਸਾਲਾਂ ਹੀ ਨਹੀਂ ਦਿੱਤੇ ਅਸੀਂ ਫਿਰ ਤੇਰੀਆਂ ਗੱਲਾਂ ਚ ਆਏ ਲੋਕਾਂ ਨੇ ਸਾਨੂੰ ਕਹਿਣਾ ਕਿ ਯਾਰ ਇਹ ਬੰਦੇ ਨੇ ਤਾਂ ਫੇਰ ਉਹਦੇ ਨਾਲ ਕੰਮ ਕਰ ਲਿਆ ਫਿਰ ਐਟ ਦੀ ਐਂਡ ਫਿਰ ਆਹੀ ਆਇਆ ਕਿ ਡਾਇਰੈਕਟ ਫਿਰ ਆਪਾਂ ਵੀ ਕਰਤਾ ਉਹਨੂੰ ਮੈਸੇਜ ਕੋਈ ਗੱਲ ਨਹੀਂ ਭਾਜੀ ਜੇ ਤੁਹਾਨੂੰ ਲੱਗਦਾ ਡਾਇਰੈਕਟ ਦੇਖਣ ਨਾਲ ਕੋਈ ਹੱਲ ਲਗਾ ਆਪਾਂ ਡਾਇਰੈਕਟ ਦੇਖ ਲਾਂਗੇ ਤੁਸੀਂ ਜਦੋਂ ਇੰਡੀਆ ਹਾਊਸ ਤੋਂ ਤੁਸੀਂ ਸਾਨੂੰ ਡਾਇਰੈਕਟ ਕਹਿ ਦਿਓ ਕਿ ਆ ਜਾਓ ਆ ਆਖਰੀ ਹੁਣ ਕੋਈ ਕਿਸੇ ਨੂੰ ਮਿਲੇ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਜਾਂ ਕਿਸ ਤੱਕ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਮੈਂ ਸਾਡੀ ਸਾਰੀ ਮੈਂ ਐਡਵੋਕੇਟਸ ਨਾਲ ਵੀ ਗੱਲ ਕੀਤੀ ਸੀਗੀ ਸਾਡੀ ਸਾਰੀ ਉਹ ਚੱਲ ਰਹੀ ਆ ਸੀ ਇਹਨਾਂ ਦੇ ਖਿਲਾਫ ਜੋ ਵੀ ਇਹ ਬਣਦੀ ਕਾਰਵਾਈ ਜੋ ਹਰਾਸਮੈਂਟ ਆ ਜੋ 3 ਸਾਲਾਂ ਸਾਨੂੰ ਇਹਨਾਂ ਨੇ ਕੈਰੀਅਰ ਖਰਾਬ ਕੀਤਾ ਅਸੀਂ ਉਹਨ ਦੇ ਬਿਹਫ ਤੇ ਜੋ ਵੀ ਇਹ ਸਾਰੀ ਕਾਰਵਾਈ ਕਰਾਂਗੇ ਜੋ ਵੀ ਇਹ ਕੰਪਲੇਂਟ ਦੇਵਾਂਗਾ ਮੇਰਾ ਕੀ ਸਵਾਲ ਹੈਗਾ ਮਤਲਬ ਕਿਸੇ ਇੰਡਸਟਰੀ ਦੇ ਵੱਡੇ ਕਲਾਕਾਰ ਜਾਂ ਕਿੰਨਾ ਤੁਸੀਂ ਸੰਪਰਕ ਕੀਤਾ ਵੀ ਜੇ ਸਾਡਾ ਯਾਰ ਬਈ ਰੋਲਾ ਜਿਹੜਾ ਹੈਗਾ ਨੰਬੇੜਦੋ ਤੇ ਅਸੀਂ ਆਪਦੇ ਕੰਮਾਂ ਲੱਗੀਏ ਦੇਖੋ ਸਾਡੀ ਇੰਡਸਟਰੀ ਕਿਸੇ ਦਾ ਰੋਲਾ ਨਹੀਂ ਨਵੇੜ ਸਕਦੀ ਫਿਰ ਇਹਨਾਂ ਨੂੰ ਵੀ ਇਦਾਂ ਲੱਗੂਗਾ ਕਿ ਯਾਰ ਇਹ ਬੰਦੇ ਕਿਉਂ ਵਿੱਚ ਆ ਰਿਹਾ ਠੀਕ ਹੈ ਦੇਖੋ ਜੇ ਅਸੀਂ ਗੱਲ ਕੀਤੀ ਆ ਤਾਂ ਰੋਲਾ ਤੁਹਾਨੂੰ ਆਪਸ ਵਿੱਚ ਹੀ ਨਵੇੜਨਾ ਪੈਣਾ ਪਹਿਲੀ ਗੱਲ ਠੀਕ ਹੈ ਦੂਜੀ ਗੱਲ ਜਿਨ੍ਹਾਂ ਦੇ ਰੋਲੇ ਚੱਲ ਰਿਹਾ ਉਹਨਾਂ ਦੇ ਨਾਲ ਕੌਣ ਖੜਾ ਸ਼੍ਰੀ ਬਰਾੜ ਦੇ ਨਾਲ ਕੌਣ ਖੜਾ ਜਾਂ ਆਪਣੀ ਕਾਕੇ ਦੀ ਗੱਲ ਹੋ ਗਈ ਕਾਕੇ ਦੇ ਨਾਲ ਹਾਂ ਕੌਣ ਖੜਾ ਨਹੀਂ ਖੜਦੇ ਬਾਈ ਕੋਈ ਵੀ ਨਹੀਂ ਖੜਦਾ ਉਹ ਵਿਚਾਰੇ ਕੱਲੇ ਹੀ ਆ ਨਾ ਉਹ ਵੀ ਹੁਣ ਕਾਕਾ ਜੀ ਦਾ ਵੀ ਤਾਂ ਮਸਲਾ ਕਿੱਡਾ ਕਿ ਉਹਦੇ ਚੋ ਜੀ ਸਾਰੇ ਖਾ ਗਏ ਜੀ ਉਹ ਕਾਕਾ ਕਹਿ ਰਿਹਾ ਜੀ 30% ਹੀ ਰਿਹਾ ਸੇਮ ਐਸ ਤਾਂ ਸਾਡੇ ਨਾਲ ਵੀ ਆ ਨਾ ਜੇ ਸਾਡੀ ਦੋ ਡਿਸਟਰੀਬਿਊਟਰ ਨਾਲ ਵਿਗੜ ਗਈ ਇਟ ਮੀਨ ਸਾਨੂੰ ਥਰਡ ਪਾਰਟੀ ਨਾਲ ਕੰਮ ਕਰਨਾ ਪੈਣਾ ਤਾਂ ਪ੍ਰੋਬਲਮ ਇੱਥੇ ਕਿਤੇ ਨਾ ਕਿਤੇ ਆਂਦੀ ਆ ਆਰਟਿਸਟ ਨੂੰ ਕਿਉਂਕਿ ਆਰਟਿਸਟ ਦੀ ਸਿੱਧੀ ਗੱਲਬਾਤ ਨਹੀਂ ਹੈਗੀ ਕਿਉਂਕਿ ਡਿਸਟਰੀਬਿਊਟਰ ਹੀ ਜਿਹੜੇ ਮੇਨ ਆ ਉਹ ਇੱਕ ਜਾਂ ਦੋ ਡਿਸਟਰੀਬਿਊਟਰਾਂ ਤਿੰਨ ਆ ਫਿਰ ਤਾਂ ਥਰਡ ਪਾਰਟੀ ਰਹੇਗੀ ਨਾ ਉਸ ਤੋਂ ਬਾਅਦ ਕਿ ਆਰਟਿਸਟ ਜੀ ਅੱਛੀ 30 ਲੱਖ ਰੁਪਏ ਗਾਣੇ ਤੇ ਲਾ ਰਿਆ ਉਨੇ ਰਵਰਟੇ ਚ ਕੀ ਆ ਰਿਹਾ ਜੀ ਕਮਾਈ ਹੋ ਰਹੀ ਆ 50 ਲੱਖ ਮੇਲ ਉਹਨਾਂ ਨੂੰ 25 ਰਿਹਾ 25 ਵੀ ਨਹੀਂ ਮਿਲ ਰਿਹਾ 20 ਲੱਖ ਮਿਲ ਰਿਹਾ ਮਤਲਬ 40% ਥਰਡ ਪਾਰਟੀ ਤੇ ਤਾਂ 40% ਮਿਲੂਗਾ ਨਾ ਤੁਹਾਨੂੰ ਸੋ ਇਹ ਚੀਜ਼ਾਂ ਬੜੀਆਂ ਹੋਣ ਬਿਲਕੁਲ ਇਹ ਜਿਹੜੇ ਦੁੱਖ ਦਰਦ ਹੈਗੇ ਨੇ ਇਹ ਹੌਲੀ ਹੌਲੀ ਜਿਹੜੇ ਲੋਕ ਜਿਨ੍ਹਾਂ ਨੂੰ ਪਰੇਸ਼ਾਨੀਆਂ ਹੋ ਰਹੀਆਂ ਨੇ ਉਹ ਸਾਹਮਣੇ ਆ ਰਹੇ ਨੇ ਤਾਂ ਇਹੀ ਜੋ ਅਸੀਂ ਤਾਂ ਚਾਹਾਂਗੇ ਜਿਹੜੇ ਰੋਲੇ ਹੈਗੇ ਨੇ ਨਿਭਣੇ ਚਾਹੀਦੇ ਨੇ ਤੇ ਜਿਹੜਾ ਇਨਸਾਫ ਹੈਗਾ ਉਹ ਇਨ੍ਹਾਂ ਸਿੰਗਰ ਹੋਣ ਚਾਹੀਏ ਕੋਈ ਵੀ ਇੰਡਸਟਰੀ ਹੋਵੇ ਉਹਨਾਂ ਨੂੰ ਮਿਲਣਾ ਚਾਹੀਦਾ ਕਹਿਣਾ ਬਸ ਸੰਦੇਲ ਦੇ ਨਾਲ ਸੰਦੀਪ ਕੰਬੋਸ਼ ਚੰਡੀਗੜ੍ਹ